ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ, ਮੈਂ ਗੁਰਿੰਦਰ ਧੂੜੀਆ ਪੰਨੀ ਵਾਲਾ ਫੱਤਾ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਤਰਖਾਣ ਵਾਲਾ ਵਿਖੇ, ਜਿੱਥੇ ਕਿ ਇੱਕ BSNL ਦਾ ਟਾਵਰ ਜੋ ਕਿ ਕੱਲ੍ਹ ਬੀਤੇ ਦਿਨ ਬੀਤੇ ਸ਼ਾਮ ਮੀਂਹ ਤੇ ਝੱਖੜ ਹਨੇਰੀ ਦੇ ਕਾਰਨ ਡਿੱਗ ਪਿਆ ਹੈ। ਦੋ ਮਕਾਨਾਂ ਦੇ ਉੱਪਰ, ਦੋ ਕੋਠੀਆਂ ਦੇ ਉੱਪਰ ਇਹ ਟਾਵਰ ਡਿੱਗਿਆ ਹੈ। ਬਹੁਤ ਭਾਰੀ ਨੁਕਸਾਨ ਹੋਇਆ। ਆ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪਿੰਡ ਤਰਖਾਣ ਵਾਲੇ ਦੀਆਂ। ਆਹ ਦੇਖ ਸਕਦੇ ਹੋ ਤੁਸੀਂ, ਆਹ ਕੋਠੀ ਦੇ ਉੱਪਰ ਬਿਲਕੁਲ ਟਾਵਰ ਡਿੱਗਿਆ ਨਜ਼ਰ ਆ ਰਿਹਾ। ਇਹ ਟਾਵਰ 120 ਫੁੱਟ ਉੱਚਾ ਟਾਵਰ ਸੀ। ਆਹ ਤੁਸੀਂ ਦੇਖ ਰਹੇ ਹੋ,
ਇਹਦਾ ਐਗਰੀਮੈਂਟ ਖਤਮ ਹੋਇਆ ਪਿਆ ਸੀ, ਫਿਰ ਵੀ ਲੱਗਿਆ ਪਿਆ ਜੀ।
ਟਾਵਰ ਡਿੱਗਿਆ ਕੋਠੀ ਦੇ ਉੱਪਰ। ਦੋ ਕੋਠੀਆਂ ਦਾ ਨੁਕਸਾਨ ਹੋ ਗਿਆ, ਭਾਰੀ ਨੁਕਸਾਨ ਹੋ ਗਿਆ। ਇਸ ਤੋਂ ਅਗਲੇ ਪਾਸੇ ਇੱਕ ਹੇਅਰ ਸਲੂਨ ਸੀਗਾ, ਜਿੱਥੇ ਕਿ ਇਹ ਟਾਵਰ ਡਿੱਗਿਆ। ਹੇਅਰ ਸਲੂਨ ਦਾ ਵੀ ਕਾਫੀ ਨੁਕਸਾਨ ਹੋ ਗਿਆ। ਉੱਥੇ ਦੋ ਜਿਹੜੇ ਕਟਿੰਗ ਕਰਾਉਣ ਆਏ ਸੀਗੇ, ਉਹਨਾਂ ਨੂੰ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਬਹੁਤ ਭਾਰੀ ਨੁਕਸਾਨ ਹੋਇਆ ਮੀਂਹ ਝੱਖੜ ਹਨੇਰੀ ਦੇ ਕਾਰਨ। ਜਾਣਦੇ ਹਾਂ ਪਿੰਡ ਤਰਖਾਣ ਵਾਲਾ ਦੇ ਲੋਕਾਂ ਦੇ ਕੋਲੋਂ ਕਿ ਕਿੰਨਾ ਕੁ ਨੁਕਸਾਨ ਹੋਇਆ ਘਰਾਂ ਦਾ ਅਤੇ ਦੁਕਾਨ ਦਾ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਦੇ ਸੱਟਾਂ ਵੱਜੀਆਂ, ਕਿੰਨਾ ਕੁ ਭਾਰੀ ਨੁਕਸਾਨ ਹੋਇਆ, ਕੋਈ ਮਾਲ ਡੰਗਰ ਦਾ, ਕੋਈ ਜਾਨੀ ਨੁਕਸਾਨ ਵਗੈਰਾ। ਜਾਣਦੇ ਹਾਂ ਪਿੰਡ ਤਰਖਾਣ ਵਾਲਾ ਦੇ ਲੋਕਾਂ ਦੇ ਕੋਲੋਂ। ਸਾਡੇ ਨਾਲ ਪਿੰਡ ਤਰਖਾਣ ਵਾਲੇ ਦੇ ਕੁਝ ਲੋਕ ਮੌਜੂਦ ਆ, ਜਾਣਦੇ ਆ ਉਹਨਾਂ ਦੇ ਕੋਲੋਂ।
ਯਾਰ ਵੀ ਤੂੰ ਬਾਹਰ ਤੂੰ ਪੱਟੀ ਬੈਠਾ।
ਬਿਜਲੀ ਵਾਲਿਆਂ ਨੇ ਕੱਟੀ ਹੈ।
ਉਹ ਤੇਰੇ ਵਾਲੀ ਤਾਰ ਹੀ ਪਾਸੇ ਕਰਨ ਵਾਲੀ ਕੱਲੀ ਵਹਾਉਂਦੇ ਆ।
ਕਿਹੜੀ?
ਜੇ ਤੇਰੇ ਘਰ ਨੂੰ ਸਪਲਾਈ ਜਾਂਦੀ ਆ। ਹੋਰ ਕਿਸੇ ਨੂੰ ਕੋਈ ਡੱਕਾ ਨਹੀਂ ਕਿਸੇ ਤਾਰ ਦਾ।
ਪਾਸੇ ਕਿਵੇਂ ਕਰਨੀ ਆ?
ਉਹ ਕੱਟ ਕੇ ਉੱਥੋਂ ਪਾਸੇ ਹੋ ਜੂਗੀ ਜਾਂ ਉੱਥੋਂ ਢਿੱਲੀ ਕਰ ਦੇਣਗੇ ਖੰਭੇ ਤੋਂ ਬਸ। ਠੀਕ ਆ। ਤੇ ਹੋਰ ਤਾਂ ਕੋਈ ਹੈ ਹੀ ਨਹੀਂ, ਦਿੱਕਤ ਹੀ ਹੈ ਨਹੀਂ ਅੱਗੇ ਮੈਂ ਤਾਂ ਪਹਿਲਾਂ ਤਾਂ ਮੈਨੂੰ ਹੋਰ ਤਾਂ ਕੋਈ
ਤਾਰ ਤੁਸੀਂ ਕੱਟੀ।
ਇੱਥੋਂ ਖੋਲ ਦੇ।
ਹਾਂਜੀ ਬਾਈ ਜੀ।
ਹਾਂਜੀ।
ਕਿਹੜਾ ਪਿੰਡ ਆ ਜੀ ਇਹ, ਕੀ ਨਾਮ ਆ ਜੀ ਤੁਹਾਡਾ ਜੀ?
ਤਰਖਾਣ ਵਾਲਾ ਪਿੰਡ ਆ ਜੀ, ਮੇਰਾ ਨਾਮ ਪ੍ਰਵਿੰਦਰ ਸਿੰਘ ਆ ਜੀ।
ਹਾਂਜੀ, ਕੀ ਘਟਨਾ ਵਾਪਰੀ ਹੈ ਜੀ ਇਹ ਕਿ ਜਿਹੜਾ ਟਾਵਰ ਡਿੱਗਿਆ, ਕਦੋਂ ਟਾਵਰ ਡਿੱਗਿਆ ਜੀ ਇਹ?
ਇਹ ਰਾਤ ਹਨੇਰੀ ਆਈ ਆ ਜੀ ਸ਼ਾਮ ਜੇ ਨੂੰ ਤੇ
6:45 ਵਜੇ ਡਿੱਗਿਆ ਜੀ ਇਹ।
ਹਾਂ, ਤੇ ਬਸ ਉਸ ਤੋਂ ਬਾਅਦ ਇਹਦੇ ਪਰਲੇ ਪਾਸੇ ਇੱਕ ਪਾਈਪ ਟੁੱਟ ਗਈ ਹੈ ਜੀ, ਸਾਰਾ ਘਰ ਦੇ ਉੱਪਰ ਡਿੱਗ ਪਿਆ।
ਹਾਂ।
ਰਵੀ ਦੇ ਘਰ ਦੇ ਉੱਪਰ ਡਿੱਗਿਆ ਜੀ, ਬਹੁਤ ਨੁਕਸਾਨ ਹੋ ਜਾਣਾ ਸੀਗਾ।
ਠੀਕ ਹੈ।
ਤੇ ਬੱਚੇ ਜਵਾਕ ਮਸਾਂ ਹੀ ਬਚੇ ਵਿਚਾਰੇ ਉਹਨਾਂ ਦੇ।
ਕਿਹੜੇ ਕਿਹੜੇ ਘਰਾਂ, ਕਿੰਨੇ ਘਰਾਂ ਦੇ ਉੱਪਰ ਡਿੱਗਿਆ ਜੀ ਇਹ ਟਾਵਰ ਇਹ?
ਇੱਕ ਗੁਰਚਰਨ ਸਿੰਘ ਦੇ ਘਰ ਦੇ ਉੱਪਰ ਡਿੱਗਿਆ ਜੀ। ਇੱਕ ਰਵੀ ਸਿੰਘ ਦੇ ਜੀ।
ਠੀਕ ਹੈ। ਠੀਕ ਹੈ।
ਇੱਕ ਮੁੰਡੇ ਦੀ ਦੁਕਾਨ ਸੀਗੀ, ਉਹਦਾ ਨੁਕਸਾਨ ਵੀ ਹੈਗਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਉੱਪਰੋਂ ਮਤਲਬ ਲਾਈਟਰ ਲੂਟਰ ਜਾਲੀਆਂ ਜੁਲੀਆਂ ਤੋੜਤੀਆਂ ਸਾਰੀਆਂ ਉਹਨਾਂ ਦੀਆਂ ਜੀ।
ਠੀਕ ਹੈ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆਗਾ?
ਜਾਨੀ ਨਹੀਂ, ਵੈਸੇ ਸੱਟਾਂ ਵੱਜੀਆਂ ਦੋ ਤਿੰਨ ਮੁੰਡਿਆਂ ਦੇ ਜੀ, ਉਹਨਾਂ ਦੇ ਸਿਰ ਸੁਰ 'ਚ ਵੱਜੀਆਂ।
ਦੁਕਾਨ 'ਚ ਕੰਮ ਬੈਠੇ ਜੀ, ਕੰਮ ਕਰਾਉਣ ਆਏ।
ਦੁਕਾਨ 'ਚ ਬੈਠੇ ਸੀਗੇ।
ਠੀਕ ਹੈ। ਤੇ ਬਾਈ ਇਹ ਟਾਵਰ ਕਿੰਨਾ ਕੁ ਪੁਰਾਣਾ ਲੱਗਿਆ ਹੋਇਆ ਇਹ?
ਇਹ 25 ਤੋਂ 30 ਸਾਲ ਹੋ ਗਏ ਇਹਨੂੰ ਲੱਗੇ ਨੂੰ ਜੀ।
ਠੀਕ ਹੈ ਜੀ। ਤੇ ਇਹਦੀ ਰਿਪੇਅਰ ਵਗੈਰਾ ਹੁੰਦੀ ਰਹਿੰਦੀ ਸੀਗੀ?
ਇਹਦੀ ਕੁਛ ਨਹੀਂ ਹੋਇਆ ਜੀ, ਇਹਦੇ ਤਾਂ ਉੱਪਰ ਵੇਲਾਂ ਚੜੀਆਂ ਵੀ, ਕਿਸੇ ਨੇ ਵੇਲ ਨਹੀਂ ਲਾਈ ਜੀ।
ਠੀਕ ਹੈ।
ਕੋਈ ਕਿਸੇ ਨੇ ਸਾਰ ਨਹੀਂ ਲਈ। ਅਸੀਂ ਆਹੁੰਦੇ ਵੀ ਰਹੇ ਇਹਨਾਂ ਨੂੰ ਵੀ ਇਹ ਟਾਵਰ ਡਿੱਗੂਗਾ ਜੀ, ਇਹਦੀ ਕੋਈ ਕੇਅਰ ਕਰੋ। ਵਿੱਚ ਵੇਖੋ ਉਹਦੇ ਕਿੰਨਾ ਗੰਦ ਵੱਜਿਆ ਜੀ, ਕੋਈ ਇਸ ਨੇ ਕੋਈ ਸਫਾਈ ਨਹੀਂ ਕੀਤੀ, ਕੁਛ ਨਹੀਂ ਕੀਤਾ ਇਹਦਾ। ਜਾਲ ਖਾਧੀ ਸੀਗੀ, ਜਾਲ ਖਾਧੀ ਜਦੋਂ ਤੇ ਦੂਜੇ ਪਾਸੇ ਇੱਕ ਪਾਈਪ ਟੁੱਟ ਗਈ, ਦੂਜੇ ਪਾਸੇ ਝੋਲ ਮਾਰ ਗਿਆ ਫਿਰ ਇਹ।
ਠੀਕ ਹੈ ਜੀ। ਠੀਕ ਹੈ। ਨਹੀਂ, ਲੋਕ ਇਹ ਕਹੀ ਜਾਂਦੇ ਆ, ਲੋਕ ਕਹੀ ਜਾਂਦੇ ਵੀ ਇਹਦਾ ਐਗਰੀਮੈਂਟ ਵੀ ਖਤਮ ਹੋਇਆ ਪਿਆ ਸੀਗਾ।
ਪਤਾ ਨਹੀਂ, ਐਗਰੀਮੈਂਟ ਦਾ ਤਾਂ ਖਤਮ ਦਾ ਇਹਦਾ ਜੀ।
ਐਗਰੀਮੈਂਟ ਤਾਂ ਜੀ ਮਹਿਕਮੇ ਨੂੰ ਪਤਾ, ਉਹ ਤਾਂ
ਵੀ ਕਿੰਨੇ ਸਾਲ ਦਾ ਹੋਇਆ।
ਪਰ ਮਹਿਕਮੇ ਨੇ ਇਹਦੀ ਸਾਰ ਨਹੀਂ ਲਈ, ਸਾਰਾ ਮਹਿਕਮਾ ਜ਼ਿੰਮੇਵਾਰ ਹੈ ਜੀ ਇਹਦਾ।
ਠੀਕ ਹੈ।
ਸਾਰਾ ਬਲਦੇਵ ਦੀ ਸਰਪੰਚੀ ਗਈ।
ਤੇ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ ਜੀ ਇਹ?
ਸਰਕਾਰ ਜੀ, ਜਿਹੜਾ ਹੁਣ ਨੁਕਸਾਨ ਆ ਜਿਹੜੇ ਘਰਾਂ ਦਾ ਜਾਂ ਰਵੀ ਦਾ ਬਹੁਤ ਨੁਕਸਾਨ ਹੋ ਗਿਆ ਜੀ, ਪਰ ਇਹ ਨਾਲ ਇੱਕ ਹੋਰ ਘਰ ਆ, ਉਹਦਾ ਨੁਕਸਾਨ, ਇੱਕ ਮੁੰਡੇ ਦੇ ਸੱਟਾਂ ਵੱਜੀਆਂ ਉਹਨਾਂ ਦਾ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਫੁੱਲ ਜੀ।
ਠੀਕ ਹੈ ਜੀ। ਤੇ ਘਰਾਂ ਦੇ ਕੋਲੇ ਟਾਵਰ ਲੱਗਿਆ ਜੀ, ਇਸ ਬਾਰੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਇਹ?
ਇਹਨੂੰ ਤਾਂ ਕਿਤੇ ਹੋਰ ਕਿਤੇ ਲਾਉਣਾ ਚਾਹੀਦਾ, ਉੱਚਾ ਬਹੁਤ ਸੀ, 110 15 ਫੁੱਟ ਉੱਚਾ ਸੀਗਾ ਜੀ, ਤਿੰਨ ਘਰਾਂ ਤੇ ਜਾ ਵੜਿਆ ਸੀ।
ਠੀਕ ਹੈ ਜੀ।
ਇਹ ਪਿੰਡ ਚੋਂ ਬਾਹਰ ਲੱਗਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਜੀ, ਤੁਹਾਡੀ ਡਿਊਟੀ ਸੀ ਇੱਥੇ ਜੀ ਟਾਵਰ ਤੇ? ਕਿਹੜਾ ਮੁੰਡਾ ਇੱਥੇ ਟਾਵਰ ਤੇ ਜਿਹਦੀ ਡਿਊਟੀ ਹੈ?
ਇੱਥੇ ਬਿੱਡੇ ਵਾਲੇ ਦੇ ਉੱਪਰੋਂ ਆ ਕੇ ਇੱਥੇ ਚਾਬੀ ਕੇ ਬਾਹਰ ਚ।
ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ ਜੀ?
ਇਹ ਇੱਥੇ ਨੁਕਸਾਨ ਬਹੁਤ ਆ ਕਿ ਅਸੀਂ ਤਾਂ ਆਖਦੇ ਵੀ ਇੱਥੇ ਲੱਗਣਾ ਹੀ ਨਹੀਂ ਚਾਹੀਦਾ।
ਠੀਕ ਹੈ ਜੀ।
ਕਿ ਰਾਤ ਸਾਨੂੰ ਪਤਾ ਵੀ ਅਸੀਂ ਕਿਵੇਂ ਭੱਜ ਕੇ ਆਏ 6:45 ਵਜੇ।
ਠੀਕ ਹੈ ਜੀ। ਤੇ ਬਾਪੂ ਜੀ, ਕੋਈ ਜਾਨੀ ਨੁਕਸਾਨ ਵਗੈਰਾ, ਕੋਈ ਸੱਟ ਫੁੱਟ ਕਿੰਨੇ ਕੁ ਵੱਜਿਆ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਹਾਂ ਜੀ, ਮੁੰਡਿਆਂ ਦੇ ਹੈਗੀਆਂ ਜਿਹੜੇ ਕਿ ਕਟਿੰਗ ਵਾਲੀ ਦੁਕਾਨ 'ਚ ਬੈਠੇ ਸੀਗੇ। ਹੋਰ ਕੋਈ ਐਡਾ ਜਾਨੀ ਨੁਕਸਾਨ ਹੈ ਨਹੀਂ, ਮਕਾਨਾਂ ਦਾ ਨੁਕਸਾਨ ਜ਼ਰੂਰ ਹੈ।
ਠੀਕ ਹੈ ਜੀ।
ਕਾਸ਼ ਦੇ ਮਕਾਨ ਤੇ
ਆ ਮੁੰਡਾ ਆਉਂਦਾ ਜੀ, ਇਹਦਾ ਘਰ ਹੈਗਾ, ਮੁੰਡਾ ਆ ਰਿਹਾ, ਇਹਨਾਂ ਦਾ ਘਰ ਹੈਗਾ, ਤੁਹਾਨੂੰ ਦੱਸੂਗਾ। ਇਹਦਾ ਬਹੁਤ ਨੁਕਸਾਨ ਹੋਇਆ ਵਿਚਾਰੇ ਦਾ ਜੀ।
ਆਉਂਦਾ ਨਹੀਂ।
ਹਾਂਜੀ ਵੀਰੇ, ਕੀ ਨਾਮ ਆ ਜੀ ਤੁਹਾਡਾ ਜੀ?
ਮੇਰਾ ਨਾਮ ਹੈ ਆਕਾਸ਼ਜੋਤ ਸਿੰਘ ਜੀ।
ਹਾਂ, ਕਿਹੜਾ ਪਿੰਡ ਆ ਜੀ?
ਪਿੰਡ ਤਰਖਾਣ ਵਾਲਾ ਜੀ।
ਹਾਂਜੀ ਵੀਰੇ, ਇਹ ਵੀਰੇ ਟਾਵਰ ਡਿੱਗਿਆ ਹੈਗਾ, ਆਪਣੇ ਮਕਾਨ ਦੇ ਉੱਪਰ ਡਿੱਗਿਆ ਜੀ ਇਹ?
ਹਾਂਜੀ, ਮਕਾਨ ਦੇ ਉੱਪਰ ਡਿੱਗਿਆ ਜੀ। ਟਾਵਰ ਦਾ ਐਗਰੀਮੈਂਟ ਵੀ ਖਤਮ ਹੋਇਆ ਪਿਆ ਸੀ, ਫਿਰ ਵੀ ਇਹ ਲੱਗਿਆ ਪਿਆ ਜੀ, ਸਾਰਾ ਗਲਿਆ ਪਿਆ, ਤੁਸੀਂ ਦੇਖ ਸਕਦੇ ਆ ਜੀ ਟਾਵਰ। ਤੇ ਹਨੇਰੀ ਦੇ ਇੱਕ ਝੱਖੜ ਨਾਲ ਸਾਰੇ ਮਕਾਨ ਤੇ ਡਿੱਗ ਪਿਆ, ਸਾਰਾ ਮਕਾਨ ਸਾਡਾ ਖਤਮ ਹੋ ਗਿਆ ਜੀ।
ਠੀਕ ਹੈ ਜੀ।
ਅਜੇ ਨਵੀਂ ਕੋਠੀ ਪਾਈ ਸੀ, ਸਾਲ ਹੋਇਆ ਜੀ, ਸਾਰਾ ਮਕਾਨ ਖਤਮ ਹੋ ਗਿਆ।
ਠੀਕ ਹੈ।
ਕਰਜ਼ਾ ਚੱਕ ਕੇ ਅਸੀਂ ਪਾਈ ਸੀਗੀ।
ਠੀਕ ਹੈ ਜੀ।
ਤੇ ਹੁਣ ਇਹ ਇੱਕ ਤਾਂ ਸਾਡੀ ਮੰਗ ਹੈ ਜੀ, ਟਾਵਰ ਇੱਥੋਂ ਫਿਰ ਲੱਗਣਾ ਹੀ ਨਹੀਂ ਚਾਹੀਦਾ ਜੀ।
ਠੀਕ ਹੈ।
ਦੂਜਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ ਇਸ ਦਾ।
ਠੀਕ ਹੈ। ਕੋਈ ਜਾਨੀ ਨੁਕਸਾਨ ਤਾਂ, ਕੋਈ ਪਸ਼ੂ ਡੰਗਰ ਦਾ ਨੁਕਸਾਨ ਤਾਂ ਨਹੀਂ ਹੋਇਆ ਜੀ?
ਡੰਗਰ ਦਾ ਨੁਕਸਾਨ ਨਹੀਂ ਹੋਇਆ। ਪਰਲੇ ਪਾਸੇ ਦੁਕਾਨ ਸੀਗੀ, ਉਹਦੇ ਵਿੱਚ ਦੋ ਮੁੰਡਿਆਂ ਨੇ ਸੱਟਾਂ ਲੱਗੀਆਂ ਜੀ ਛੱਤ ਡਿੱਗਣ ਕਾਰਨ।
ਠੀਕ ਹੈ ਜੀ।
ਹਾਂਜੀ।
ਤੇ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ ਜੀ ਤੁਸੀਂ?
ਸਰਕਾਰ ਤੋਂ ਇਹੀ ਮੰਗ ਕਰਨਾ ਚਾਹੁੰਦੇ ਆ ਜੀ, ਸਾਨੂੰ ਇੱਕ ਤਾਂ ਮੁਆਵਜ਼ਾ ਮਿਲੇ ਤੇ ਇੱਥੇ ਇਹ ਟਾਵਰ ਨਾ ਲੱਗੇ ਜੀ।
ਠੀਕ ਹੈ।
ਇਸ ਤੋਂ ਬਾਅਦ ਤੇ ਅੱਗੇ ਤੋਂ ਵੀ ਜਿੱਥੇ ਵੀ ਆਪਦਾ ਵੀ ਟਾਵਰ ਹੈਗੇ ਆ, ਆਪਦਾ ਉਹਨਾਂ ਦੀ ਦੇਖਭਾਲ ਕੀਤੀ ਜਾਵੇ, ਗਾਂਹ ਤੋਂ ਕੋਈ ਨੁਕਸਾਨ ਨਾ ਹੋਵੇ ਕਿਤੇ ਵੀ।
ਠੀਕ ਹੈ। ਠੀਕ ਹੈ ਜੀ। ਬਾਈ ਜੀ, ਕਿੰਨਾ ਪੁਰਾਣਾ ਲੱਗਿਆ ਇਹ ਟਾਵਰ ਇਹ?
ਇਹਨੂੰ 30 32 ਸਾਲ ਹੋ ਗਏ ਜੀ।
ਠੀਕ ਹੈ।
ਐਗਰੀਮੈਂਟ ਇਹਦਾ ਖਤਮ ਹੋਇਆ ਪਿਆ ਸੀਗਾ ਜੀ, ਤੇ ਫਿਰ ਵੀ ਇਹ ਟਾਵਰ ਨਹੀਂ ਲਾ ਰਹੇ।
ਕੋਈ ਇਹਦੀ ਰਿਪੇਅਰ ਵਗੈਰਾ ਨਹੀਂ ਕਰਨ ਆਉਂਦੇ ਸੀ ਕੋਈ?
ਰਿਪੇਅਰ ਨਹੀਂ ਕਰਨਾ ਇਹ ਕਦੇ ਵੀ ਨਹੀਂ। ਇੱਥੇ ਜੇ ਮਹਿਕਮੇ ਦੇ ਬੰਦੇ ਆਉਂਦੇ ਸੀ, ਅਸੀਂ ਉਹਨਾਂ ਨੂੰ ਕਹਿੰਦੇ ਸੀ ਵੀ ਤੁਹਾਡਾ ਟਾਵਰ ਵੀ ਖਤਮ ਹੋਇਆ ਪਿਆ, ਵੀ ਇਹਨੂੰ ਦੇਖਭਾਲ ਕਰ ਲਓ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਇਹ ਕਿਹੜੀ ਕੰਪਨੀ ਦਾ ਟਾਵਰ ਹੈ ਜੀ ਇਹ?
ਇਹ BSNL ਤੇ Jio ਦਾ ਦੋਵਾਂ ਦਾ ਹੀ ਹੈ ਜੀ।
ਠੀਕ ਹੈ, ਠੀਕ ਹੈ।
BSNL ਦਾ ਪਹਿਲਾਂ ਸੀ ਤੇ Jio ਵਾਲਿਆਂ ਨੇ ਹੁਣ 10 ਕੁ ਸਾਲ ਹੋ ਗਿਆ ਦੀਆਂ ਮਸ਼ੀਨਾਂ ਚੜਾਈਆਂ ਜੀ ਉੱਤੇ ਇਹਨਾਂ ਦੇ।
ਜਿਹੜਾ ਇੱਥੇ ਤੁਹਾਡੇ ਕੋਈ ਐਕਸਚੇਂਜ ਹੋਣੀ ਹੈ ਇੱਥੇ ਤਰਖਾਣ ਵਾਲੇ ਪਿੰਡ ਦੇ ਵਿੱਚ, ਕੋਈ ਤੇ ਡਿਊਟੀ ਹੋਣੀ ਹੈ ਕਿਸੇ ਦੇ, ਉਸ ਬੰਦੇ ਨੇ ਆਪਦੇ ਮਹਿਕਮੇ ਦੇ ਧਿਆਨ 'ਚ ਨਹੀਂ ਲਿਆਂਦੀ ਗੱਲ ਇਹ?
ਹਾਂਜੀ ਹਾਂਜੀ। ਨਾ ਹੀ ਉਹ ਇੱਥੇ ਆਉਂਦੇ ਹੀ ਨਹੀਂ ਇੱਥੇ ਕੋਈ। ਜੋ ਬੰਦਾ ਕੋਈ ਹੈ ਹੀ ਨਹੀਂ ਇੱਥੇ ਹੀ।
ਬੰਦਾ ਹੀ ਨਹੀਂ ਰੱਖਿਆ।
ਜਦੋਂ ਕਿਤੇ ਲਾਈਟ ਜਾ ਵੜਦੀ ਆ, ਉਦੋਂ ਕਿਤੇ ਕੋਈ ਤੇਲ ਲੈ ਕੇ ਆ ਜਾਂਦਾ ਤੇ ਜਨਰੇਟਰ ਚਲਾ ਲੈਂਦਾ, ਨਹੀਂ ਤਾਂ ਨਹੀਂ ਜੀ, ਨਹੀਂ ਤਾਂ ਬੰਦ ਪਿਆ ਰਹਿੰਦਾ ਟਾਵਰ ਹੀ।
ਪਹਿਲਾਂ ਪਹਿਲਾਂ ਸੀ ਜੀ, ਹੁਣ ਕੋਈ ਨਹੀਂ ਉੱਥੇ।
ਤੇ ਜੀਓ ਵਾਲੇ ਵੀ ਜਦੋਂ ਲਾਈਟ ਜਾ ਵੜਦੀ ਆ ਤਾਂ ਜਨਰੇਟਰ ਲੈ ਕੇ ਆ ਜਾਂਦੇ ਆ, ਚਲਾ ਕੇ ਮੁੜ ਜਾਂਦੇ ਆ ਜੀ।
ਠੀਕ ਹੈ।
ਤੇ ਉਹਨਾਂ ਨੂੰ ਵੀ ਅਸੀਂ ਬਹੁਤ ਵਾਰੀ ਕਿਹਾ ਵੀ ਇਹਦਾ ਟਾਵਰ ਦੀ ਦੇਖ ਰੇਖ ਕਰੋ ਜੀ, ਸਾਰਾ ਗਲਿਆ ਪਿਆ, ਪਰ ਕਿਸੇ ਨੇ ਸਾਡੀ ਕੋਈ ਨਹੀਂ ਸੁਣੀ ਜੀ।
ਹਾਂਜੀ
ਤੇ ਅੱਜ ਦੇਖ ਲਓ ਤੁਹਾਡੇ ਸਾਹਮਣੇ ਆ ਜੀ।
ਹਾਂਜੀ ਬਾਈ ਜੀ, ਕੀ ਨਾਮ ਆ ਜੀ ਤੁਹਾਡਾ ਜੀ?
ਆਪਣਾ ਰਵਿੰਦਰ ਸਿੰਘ ਆ ਜੀ।
ਕਿਹੜਾ ਪਿੰਡ ਆ ਜੀ?
ਤਰਖਾਣ ਵਾਲਾ ਜੀ।
ਬਾਈ ਜੀ, ਇੱਕ ਤੁਹਾਡੇ ਪਿੰਡ 'ਚ ਅੱਜ ਟਾਵਰ ਡਿੱਗਿਆ BSNL ਦਾ ਤੇ।
ਇਹ ਮੇਰੇ ਮਕਾਨ ਤੇ ਡਿੱਗਿਆ ਜੀ।
ਹਾਂਜੀ, ਤੇ ਬਾਈ ਜੀ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡੇ ਜੀ?
ਬਾਈ ਜੀ, ਇਹਦਾ ਸਾਰਾ ਹੀ ਨੁਕਸਾਨ ਆ ਜੀ।
ਠੀਕ ਹੈ ਜੀ।
ਟੋਟਲ ਲੈਂਟਰ ਪਾਟ ਗਿਆ ਜੀ, ਕੰਧਾਂ ਬਹਿ ਗਈਆਂ ਜੀ।
ਠੀਕ ਹੈ ਜੀ।
ਸਾਰੀ ਕੋਠੀ ਦਾ ਨੁਕਸਾਨ ਆ, ਨਵੀਂ ਕੋਠੀ ਪਾਈ ਆ ਜੀ, ਅਜੇ 2 ਸਾਲ ਨਹੀਂ ਹੋਏ ਜੀ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋ ਗਿਆ ਬਾਈ ਜੀ ਇਹਦਾ ਆਪਣਾ ਜੀ?
20-25 ਲੱਖ ਦਾ ਨੁਕਸਾਨ, ਕੋਠੀ ਦੁਬਾਰਾ ਦੁਬਾਰਾ ਪਾਉਣੀ ਪੈਣੀ ਆ ਲੈਂਟਰ ਜੀ, ਸਾਰਾ ਕੁਝ ਜੀ, ਕੰਧਾਂ ਕਰਕੇ ਜੀ।
ਠੀਕ ਹੈ ਜੀ। ਠੀਕ ਹੈ। ਤੇ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ ਜੀ?
ਸਰਕਾਰ ਤੋਂ ਇਹੀ ਮੰਗ ਕਰਦਾ ਵੀ ਜਿਹੜਾ ਮੇਰਾ ਬਣਦਾ ਮੁਆਵਜ਼ਾ ਮੈਨੂੰ ਦਿੱਤਾ ਜਾਵੇ ਜੀ, ਤੇ ਜੇ ਨਹੀਂ ਦਿੰਦੇ ਤਾਂ ਮੈਂ ਇਹਦੇ ਆਪਣਾ ਜੀਓ ਤੇ BSNL ਦੇ ਵੱਡੇ ਅਫਸਰਾਂ ਦੇ ਨਾਂ ਲਿਖ ਕੇ ਜੇਬ 'ਚ ਪਾ ਕੇ ਤੇ ਖੁਦਕਸ਼ੀ ਤੋਂ ਬਿਨਾਂ ਮੇਰੇ ਕੋਲੇ ਕੋਈ ਹੋਰ ਚਾਂਸ ਨਹੀਂ ਗਾ ਜੀ।
ਠੀਕ ਹੈ। ਨਹੀਂ ਬਾਈ ਜੀ, ਇਹ ਟਾਵਰ ਬਹੁਤ ਪੁਰਾਣਾ ਲੱਗ ਚੁੱਕਿਆ ਹੈ, ਤੁਸੀਂ ਮਹਿਕਮੇ ਦੇ ਧਿਆਨ 'ਚ ਗੱਲ ਨਹੀਂ ਲਿਆਂਦੀ ਵੀ ਟਾਵਰ ਬਹੁਤ ਪੁਰਾਣਾ ਹੈ?
ਇਹਨਾਂ ਨੂੰ ਬਹੁਤ ਵਾਰੀ ਲਿਆਂਦੀ ਹੈ, ਜਦੋਂ ਮੁਲਾਜ਼ਮ ਆਉਂਦੇ ਸੀ ਆਈ ਵਾਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਸੀ, ਬਾਈ ਜੀ ਤੁਹਾਡਾ ਟਾਵਰ ਖਰਾਬ ਹੋ ਚੁੱਕਿਆ, ਇਹਨੂੰ ਬਦਲ ਦਿਓ, ਇਹਨੂੰ ਬਾਹਰ ਲੈ ਜਾਓ ਜੀ, ਪਰ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਜੀ।
ਹੂੰ। ਠੀਕ ਹੈ। ਤੇ ਸਰਕਾਰ ਤੋਂ ਮੁਆਵਜ਼ੇ ਬਾਰੇ ਕੀ ਮੰਗ ਕਰਨਾ ਚਾਹੁੰਦੇ ਹੋ ਜੀ?
ਸਰਕਾਰ ਤੋਂ ਇਹੀ ਕਰਦੇ ਜਿਹੜਾ ਸਾਡਾ ਬਣਦਾ ਜਾਇਜ਼ ਮੁਆਵਜ਼ਾ ਸਾਨੂੰ ਦਿੱਤਾ ਜਾਵੇ ਜੀ।
ਠੀਕ ਹੈ ਜੀ।
ਕੋਈ ਬਾਈ ਜੀ ਜਾਨੀ ਮਾਲੀ ਨੁਕਸਾਨ ਆ, ਕੋਈ ਪਸ਼ੂ ਡੰਗਰ ਦਾ ਕੋਈ ਨੁਕਸਾਨ ਕਿੰਨਾ ਕੁ ਹੋਇਆ?
ਜਾਨੀ ਮਾਲੀ ਬਚਿਆ ਜੀ, ਉਧਰ ਦੁਕਾਨ ਅੱਗੇ ਜਾ ਕੇ ਜਿਹੜਾ ਮੁੰਡੇ ਦੁਕਾਨ 'ਚ ਬੈਠੇ, ਉਹ ਦੋ ਮੁੰਡਿਆਂ ਦੇ ਸੱਟਾਂ ਲੱਗੀਆਂ ਜੀ।
ਠੀਕ ਹੈ ਜੀ।